ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਬਣਾਈ ਹੈ ਬੇਸਣ ਵਾਲੀ ਬਰਫੀ। ਆਮ ਹੀ ਘਰ ਦੇ ਵਿੱਚ ਜਾਂ ਆਪਣੀ ਕਿਚਨ ਵਿੱਚ ਜੋ ਸਮਾਨ ਹੁੰਦਾ, ਜਿੱਦਾਂ ਮੈਂ ਲਈ ਆ ਇੱਕ ਕੌਲੀ ਲਈ ਆ ਮੈਂ ਬੇਸਣ ਦੀ, ਪੂਰੀ ਕੌਲੀ ਨਹੀਂ, ਥੋੜ੍ਹੀ ਜਿਹੀ ਘੱਟ, ਤੇ ਇੱਕ ਕੌਲੀ ਥੋੜ੍ਹੀ ਜਿਹੀ ਵੱਡੀ ਲਈ ਆ ਚੀਨੀ ਦੀ, ਤੇ ਨਾਲ ਲਿਆ ਘਿਓ। ਘਿਓ ਮੈਂ ਜ਼ਰੂਰਤ ਮੁਤਾਬਕ ਪਾਉਂਗੀ, ਜਿੰਨਾ ਕੁ ਮੈਨੂੰ ਜ਼ਰੂਰਤ ਲੱਗੀ, ਮੈਨੂੰ ਇੰਨਾ ਕੁ ਲੋੜ ਆ ਪਾਉਣ ਦੀ। ਦੇਖੋ, ਥੋੜ੍ਹਾ ਜਿਹਾ ਆਪਾਂ ਘਿਓ ਪਾ ਲਿਆ ਤੇ ਥੋੜ੍ਹਾ ਜਿਹਾ ਮੈਂ ਘਿਓ ਛੱਡਤਾ। ਅਗਰ ਮੈਨੂੰ ਲੱਗੂਗਾ ਵੀ ਘਿਓ ਘੱਟ ਹੈ ਤਾਂ ਮੈਂ ਹੋਰ ਵਿੱਚ ਐਡ ਕਰ ਲੂੰਗੀ। ਘਿਓ ਬਿਲਕੁਲ ਮੈਲਟ ਹੋ ਗਿਆ। ਉਸ ਤੋਂ ਬਾਅਦ ਮੈਂ ਬੇਸਨ ਛਾਣ ਕੇ ਰੱਖਿਆ ਹੋਇਆ ਸੀਗਾ, ਬੇਸਨ ਆ ਜਿਹੜਾ ਉਹ ਵਿੱਚ ਪਾਤਾ। ਤੁਸੀਂ ਚਾਹੋ ਤਾਂ ਨਾਲ ਸੂਜੀ ਵੀ ਐਡ ਕਰ ਸਕਦੇ ਹੋ। ਸੂਜੀ ਤੇ ਬੇਸਣ ਦੀ ਬਰਫੀ ਵੀ ਬਹੁਤ ਭੁਰਭੁਰੀ ਬਣਦੀ ਆ, ਬਹੁਤ ਵਧੀਆ ਟੇਸਟ ਆਉਂਦਾ ਉਹਦਾ ਵੀ। ਬੇਸਣ ਨੂੰ ਮੈਂ ਉਨੀ ਦੇਰ ਤੱਕ ਭੁੰਨੂਗੀ ਜਿੰਨਾ ਟਾਈਮ ਇਹਦਾ ਕਲਰ ਚੇਂਜ ਨਹੀਂ ਹੋ ਜਾਂਦਾ, ਤੇ ਇੱਕ ਇਹਦੇ ਵਿੱਚ ਜਦੋਂ ਬੇਸਣ ਭੁੱਜਦਾ ਤਾਂ ਇੱਕ ਬਹੁਤ ਸੋਹਣੀ ਖੁਸ਼ਬੂ ਆਉਣ ਲੱਗ ਜਾਂਦੀ ਆ। ਥੋੜ੍ਹਾ ਜਿਹਾ ਕਲਰ ਆ ਜਿਹੜਾ ਉਹਦਾ ਲਾਈਟ ਹੋ ਜਾਂਦਾ ਜਦੋਂ ਬੇਸਣ ਭੁੱਜ ਜਾਂਦਾ। ਬੇਸਣ ਆ ਜਿਹੜਾ ਬਿਲਕੁਲ ਮੇਰਾ ਭੁੱਜ ਗਿਆ ਇਸ ਟਾਈਮ। ਘਰ ਦੇ ਵਿੱਚ ਬਹੁਤ ਘੱਟ ਚੀਜ਼ਾਂ ਦੇ ਨਾਲ ਬਰਫੀ ਬਣ ਕੇ ਤਿਆਰ ਹੁੰਦੀ ਆ। ਕਈ ਵਾਰੀ ਬੱਚੇ ਜ਼ਿੱਦ ਕਰਦੇ ਆ ਕੁਛ ਮਿੱਠਾ ਖਾਣ ਲਈ, ਤਾਂ ਆਪਾਂ ਘਰ 'ਚ ਤਿੰਨ ਚੀਜ਼ਾਂ ਤਾਂ ਤਕਰੀਬਨ ਹੁੰਦੀਆਂ ਹੀ ਆ, ਬਰਫੀ ਬਣਾ ਕੇ ਬੱਚਿਆਂ ਨੂੰ ਦੇ ਸਕਦੇ ਆ। ਸਟੋਰ ਕਰਕੇ ਵੀ ਰੱਖ ਸਕਦੇ ਆ, ਜਦੋਂ ਮਨ ਕਰਦਾ, ਚਾਹ ਦੇ ਨਾਲ ਦਿਲ ਕਰਦਾ, ਆਪਾਂ ਘਰੇ ਬਣੀ ਹੋਈ ਇੱਦਾਂ ਸਾਫ਼ ਸਫਾਈ ਨਾਲ ਚੀਜ਼ ਬਣੀ ਹੁੰਦੀ ਹੈ ਤੇ ਖਾ ਸਕਦੇ ਆ। ਮੈਂ ਹੁਣ ਚਾਸ਼ਨੀ ਬਣਾਉਂਗੀ, ਕਿਉਂਕਿ ਜੇ ਆਪਾਂ ਲੱਡੂ ਬਣਾਉਣੇ ਹੁੰਦੇ ਆ ਤਾਂ ਆਪਾਂ ਵੈਸੇ ਉਹਦੇ ਵਿੱਚ ਬੂਰਾ ਖੰਡ ਪਾ ਸਕਦੇ ਆ, ਪਰ ਮੈਂ ਚਾਸ਼ਨੀ ਬਣਾਉਂਗੀ। ਜਿਹੜੀ ਮੈਂ ਇੱਕ ਕੌਲੀ ਚੀਨੀ ਦੀ ਲਈ ਸੀ ਉਹ ਪਾਤੀ, ਤੇ ਵਿੱਚ ਤਕਰੀਬਨ ਚਾਰ ਕੁ ਚਮਚ ਆ ਜਿਹੜੇ ਮੈਂ ਪਾਣੀ ਦੇ ਪਾਏ ਨੇ। ਚਾਸ਼ਨੀ ਨੂੰ ਉਬਾਲੀ ਹੈ ਜਿਹੜੀ ਆ ਰਹੀ ਆ, ਤੇ ਵਿੱਚ ਮੈਂ ਫੂਡ ਕਲਰ ਐਡ ਕੀਤਾ। ਤੁਸੀਂ ਚਾਹੋ ਜਲੇਬੀ ਵਾਲਾ ਕਲਰ, ਲੱਡੂ ਵਾਲਾ ਕਲਰ, ਕਲਰਫੁਲ ਜੋ ਵੀ ਫੂਡ ਕਲਰ ਆ ਰਿਹਾ, ਕੋਈ ਵੀ ਗ੍ਰੀਨ ਕਲਰ, ਜੋ ਤੁਹਾਨੂੰ ਠੀਕ ਲੱਗਦਾ ਉਹ ਕਲਰ ਆਪਾਂ ਪਾ ਸਕਦੇ ਆ, ਪਰ ਪਾਉਣਾ ਫੂਡ ਕਲਰ ਆ। ਨਹੀਂ ਵੀ ਕਲਰ ਪਾਉਂਦੇ ਤਾਂ ਵੀ ਵਧੀਆ। ਇੱਕ ਤਾਰ ਦੀ ਆਪਾਂ ਚਾਸ਼ਨੀ ਬਣਾਉਣੀ ਹੈ, ਬਿਲਕੁਲ ਇਦਾਂ ਚੈੱਕ ਕਰਕੇ ਦੇਖ ਲੈਣਾ, ਚਿਪਚਿਪੀ ਜਿਹੀ ਹੋਵੇ ਥੋੜ੍ਹੀ ਜਿਹੀ, ਜਦੋਂ ਆਪਾਂ ਟੱਚ ਕਰਦੇ ਹਾਂ ਹਲਕੀ ਤਾਰ ਵੱਜਦੀ ਹੋਵੇ ਨਾਲ ਵੀ, ਜਦੋਂ ਆਪਾਂ ਐ ਚਿਪਚਿਪੀ ਜਿਹੀ ਲੱਗਦੀ ਆ ਤਾਂ ਬਿਲਕੁਲ ਰੈਡੀ ਆ। ਉਸ ਤਰ੍ਹਾਂ ਆਪਣੀ ਚਾਸ਼ਨੀ ਹੈ ਜਿਹੜੀ, ਗੈਸ ਬਿਲਕੁਲ ਮੈਂ ਬੰਦ ਕਰਤਾ ਸੀ। ਉਸ ਤੋਂ ਬਾਅਦ ਬੇਸਣ ਵੀ ਠੰਡਾ ਹੋ ਗਿਆ ਸੀ, ਪਰ ਚਾਸ਼ਨੀ ਗਰਮ ਸੀਗੀ। ਉਹਨੂੰ ਮੈਂ ਇਹਦੇ ਵਿੱਚ ਐਡ ਕਰ ਲਿਆ, ਪਾ ਲਿਆ, ਚੰਗੀ ਤਰ੍ਹਾਂ ਮਿਕਸ ਕਰ ਲੂੰਗੀ। ਵਿੱਚ ਮੈਂ ਤਕਰੀਬਨ ਤਿੰਨ ਚਾਰ ਚਮਚ ਦੇ ਕਰੀਬ ਦੁੱਧ ਪਾਇਆ, ਤੇ ਵਿੱਚ ਪਾਇਆ, ਮੈਂ ਪਹਿਲਾਂ ਸਕਿੱਪ ਹੋ ਗਈ ਸੀ ਦੱਸਣੇ, ਮੈਂ ਪਹਿਲਾਂ ਵਿੱਚ ਬਦਾਮ ਪਾਏ ਸੀ ਥੋੜ੍ਹੇ ਜਿਹੇ, ਤੇ ਹੁਣ ਕਾਜੂ ਰਹਿ ਗਏ ਸੀ ਉਹ ਵੀ ਪਾਤੇ। ਇਲਾਇਚੀ ਪਾਊਡਰ ਵੀ ਪਾ ਸਕਦੇ ਆ, ਮੂੰਗਫਲੀ ਵੀ ਪਾ ਸਕਦੇ ਆ, ਮੂੰਗਫਲੀ ਦੇ ਨਾਲ ਵੀ ਟੇਸਟ ਇਹਦਾ ਬਹੁਤ ਵਧੀਆ ਆਉਂਦਾ। ਮਗਜ਼ ਵੀ ਪਾ ਸਕਦੇ ਆ ਇਕੱਲੇ। ਬਹੁਤ ਚੀਜ਼ਾਂ ਨੇ ਇੱਦਾਂ ਦੀਆਂ, ਡਰਾਈ ਫਰੂਟਸ ਨੇ ਜਿਹੜੇ ਆਪਾਂ ਯੂਜ਼ ਕਰ ਸਕਦੇ ਆ, ਉਹ ਆਪੋ ਆਪਣੀ ਮਰਜ਼ੀ ਆ। ਦੇਖੋ ਜੀ, ਬੈਟਰ ਆ ਜਿਹੜਾ ਬਿਲਕੁਲ ਤਿਆਰ ਆ। ਇੱਕ ਪਲੇਟ ਨੂੰ ਮੈਂ ਗਰੀਸ ਕਰ ਲਿਆ।
ਜੋ ਵੀ ਤੁਹਾਡੇ ਘਰੇ ਕੋਈ ਪਲੇਟ ਹੈ, ਕੋਈ ਟਰੇ ਹੈ, ਉਹਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਉਹਦੇ ਉੱਪਰ ਮੈਂ ਜੋ ਇਹ ਸਾਰਾ ਲਿਕੁਇਡ ਸੀ ਫੈਲਾਤਾ। ਇਹਨੂੰ ਮੈਂ ਫਰਿੱਜ ਦੇ ਵਿੱਚ ਨਹੀਂ ਰੱਖਣਾ ਹੈਗਾ, ਇਹਨੂੰ ਮੈਂ ਏਸੀ ਵਾਲੇ ਰੂਮ ਦੇ ਵਿੱਚ ਢਾਈ ਘੰਟੇ ਲਈ ਰੱਖਿਆ ਸੀ। ਜਦੋਂ ਫ੍ਰੀ ਹੋ ਕੇ ਉਸ ਤੋਂ ਬਾਅਦ ਮੈਂ ਚੈੱਕ ਕਰਿਆ ਸੀ, ਬਿਲਕੁਲ ਜੰਮ ਗਈ ਸੀਗੀ। ਬੇਸਣ ਵਾਲੀ ਬਰਫੀ ਹੈ ਜਿਹੜੀ ਬਹੁਤ ਜਲਦੀ ਜੰਮ ਜਾਂਦੀ ਆ ਇਹ। ਦੇਖੋ, ਬਿਲਕੁਲ ਐਨ ਵਧੀਆ ਬਣ ਗਈ ਆ। ਹੁਣ ਇਹਦੇ ਪੀਸ ਨੇ ਮੈਂ ਉਹ ਕਟਿੰਗ ਕਰੂੰਗੀ। ਫਰਿੱਜ ਦੇ ਵਿੱਚ ਨਹੀਂ ਰੱਖਣਾ ਇਹਨੂੰ, ਰੂਮ ਟੈਂਪਰੇਚਰ ਤੇ ਰੱਖ ਲਓ। ਅਗਰ ਬਹੁਤ ਜ਼ਿਆਦਾ ਗਰਮੀ ਆ ਤਾਂ ਇੱਕ ਡੇਢ ਘੰਟੇ ਲਈ ਆਪਾਂ ਏਸੀ ਵਾਲੇ ਰੂਮ 'ਚ ਰੱਖ ਸਕਦੇ ਹਾਂ। ਕਟਿੰਗ ਵੀ ਬਹੁਤ ਆਸਾਨੀ ਨਾਲ ਹੋ ਰਹੀ ਹੈ। ਇਸ ਤਰ੍ਹਾਂ ਆਪਾਂ ਕਾਫੀ ਬਣਾ ਕੇ ਸਟੋਰ ਕਰਕੇ ਵੀ ਘਰੇ ਰੱਖ ਸਕਦੇ ਹਾਂ। ਲਓ ਜੀ, ਬਰਫੀ ਆਪਣੀ ਤਿਆਰ ਆ, ਬਹੁਤ ਵਧੀਆ ਬਣ ਗਈ ਆ। ਕਲਰ ਸੋਹਣਾ ਆਇਆ ਵਾ ਕਿਉਂਕਿ ਫੂਡ ਕਲਰ ਪਾਇਆ ਵਾ। ਫੂਡ ਕਲਰ ਆਪਾਂ ਪਸੰਦ ਦਾ ਪਾ ਸਕਦੇ ਆ। ਦੇਖੋ, ਮੈਂ ਤੁਹਾਨੂੰ ਤੋੜ ਕੇ ਦਿਖਾਉਂਗੀ, ਬਿਲਕੁਲ ਨਰਮ ਸੌਫਟ ਹੈ। ਇਦਾਂ ਹੀ ਜਦੋਂ ਆਪਾਂ ਖਾਂਦੇ ਆ ਤਾਂ ਇੱਕ ਬਾਈਟ ਵੀ ਲੈਂਦੇ ਆ ਤਾਂ ਮੂੰਹ ਦੇ ਵਿੱਚ ਇੰਨੀ ਵਧੀਆ ਘੁਲਦੀ ਹੈ, ਇੰਨਾ ਵਧੀਆ ਟੇਸਟ ਲੱਗਦਾ। ਬਹੁਤ ਵਧੀਆ ਬਣ ਗਈ ਆ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਆ ਤਾਂ ਮੇਰੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਆ। ਨਹੀਂ ਵਧੀਆ ਲੱਗੀ ਤਾਂ ਵੀ ਕਮੈਂਟ ਕਰਕੇ ਦੱਸਿਓ। ਸਿੰਪਲ ਸਮਾਨ ਦੇ ਨਾਲ, ਘਰ ਦੇ ਵਿੱਚ ਜੋ ਕਿਚਨ 'ਚ ਜੋ ਸਮਾਨ ਸੀ ਉਹਦੇ ਨਾਲ ਮੈਂ ਬਰਫੀ ਤਿਆਰ ਕਰੀ ਆ। ਕਿੱਦਾਂ ਦੀ ਤੁਹਾਨੂੰ ਲੱਗੀ ਮੇਰੀ ਵੀਡੀਓ, ਰਾਏ ਜ਼ਰੂਰ ਦੇਣੀ ਆਪਣੀ। ਬਹੁਤ ਸੋਹਣਾ ਕਲਰ ਆਇਆ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you.